ਜੀ ਸਾਰਿਆਂ ਨੂੰ, ਮੈਂ Pammi Dhaliwal ਜੀ ਦੀ ਦੋਹਤੀ ਬੋਲਦੀ ਹਾਂ, ਮੇਰੇ ਨਾਨੀ ਜੀ ਨੇ। ਅੱਜ ਅਸੀਂ ਬਣਾਉਣ ਲੱਗੇ ਹਾਂ ਕੇਕ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਚਲੋ ਹੁਣ ਪਹਿਲਾਂ ਆਪਾਂ
ਆਹ ਲਓ ਜੀ, ਅਸੀਂ ਲੈ ਕੇ ਆਂਦੇ ਨੇ
ਬਿਸਕਿਟ ਕੋਕੋਨਟ ਵਾਲੇ, ਤੁਸੀਂ ਜਿਹੜੇ ਮਰਜ਼ੀ ਲੈ ਸਕਦੇ ਹੋ। ਪਹਿਲਾਂ ਇਹਦੇ ਅੰਦਰ ਆਪਾਂ ਨੇ ਪਾ ਲਏ ਜਿੰਨੇ ਆਪਾਂ ਨੂੰ ਚਾਹੀਦੇ ਆ, ਮੀਨਜ਼ ਹਿਸਾਬ ਦੇ ਨਾਲ ਜਿੰਨਾ ਆਪਾਂ ਨੂੰ ਖਾਣਾ। ਅਸੀਂ ਤਾਂ ਇੱਥੇ ਦੋ ਪੈਕਟ ਲੈ ਰਹੇ ਹਾਂ ਕੋਕੋਨਟ ਦੇ। ਤੇ ਆ ਹੁਣ ਆਪਾਂ ਇਹਨੂੰ ਪਹਿਲਾਂ ਮਿਕਸੀ ਦੇ ਅੰਦਰ ਪਾ ਦਾਂਗੇ।
ਹਾਂਜੀ, ਆਹ ਪਾ ਲਏ ਮਿਕਸੀ ਦੇ ਅੰਦਰ ਅਸੀਂ, ਦੋਨੇ ਜਣੀਆਂ ਨੇ ਲੱਗੀਆਂ ਹੋਈਆਂ ਅੱਜ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਹਿਲਾਂ ਤਾਂ ਬਹੁਤ ਬਹੁਤ, ਹੋਰ ਕਿਵੇਂ, ਚੜ੍ਹਦੀ ਕਲਾ ਵਿੱਚ ਰੱਖੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਜੀ। ਅੱਜ ਅਸੀਂ ਬਲੌਗ ਬਣਾਉਣ ਲੱਗੇ ਹਾਂ। ਵੈਸੇ ਤਾਂ ਇਹਨੇ ਤੁਹਾਨੂੰ ਦੱਸਤਾ ਮੇਰੀ ਦੋਹਤੀ ਨੇ ਜੀ, ਤੇ ਮੈਨੂੰ ਵੀ ਨਾਲ ਲਾਇਆ। ਕੇਕ ਇਹ ਸਿੱਖੀ ਹੋਈ ਆ, ਮੈਨੂੰ ਵੀ ਸਿਖਾ ਰਹੀ ਆ। ਤੇ ਮੈਂ ਵੀ ਵੈਸੇ ਥੋੜ੍ਹਾ ਬੜਾ ਬਣਾ ਲੈਂਦੀ ਆ, ਤਾਂ ਆਪਾਂ ਬਣਾਉਂਦੇ ਆ ਤੇ ਦੇਖਦੇ ਆ ਹੁਣ। ਤੇ ਇਹ ਮਿਕਸੀ 'ਚ ਆਪਾਂ ਪਾ ਲਏ ਦੋ ਪੈਕਟ ਕੋਕੋਨਟ ਦੇ ਬਿਸਕੁਟ, ਤੇ ਇਹਨੂੰ ਆਪਾਂ ਕਰ ਦੇਣਾ ਗ੍ਰਾਈਂਡਰ। ਆ ਲਓ ਜੀ, ਇਹ ਹੋ ਗਏ ਹੁਣ ਆਪਣੇ ਬਿਲਕੁਲ ਹੀ ਗ੍ਰਾਈਂਡਰ ਬਿਸਕੁਟ। ਆਪਾਂ ਘਰ 'ਚ ਬਣਾਉਣਾ ਹੋਵੇ, ਨਾਲੇ ਘਰ ਦੀ ਚੀਜ਼ ਫਰੈਸ਼ ਖਾਓ।
ਆ ਦੇਖੋ ਜੀ, ਆਪਣਾ ਸਾਰਾ ਬੈਟਰ ਬਣ ਗਿਆ। ਚਲੋ ਹੁਣ, ਹਾਂਜੀ ਜੀ, ਹੁਣ ਅਸੀਂ ਇਹਦੇ ਅੰਦਰ ਪਾਉਣ ਲੱਗੇ ਹਾਂ ਚਾਕਲੇਟ। ਆਪਾਂ ਚਾਕਲੇਟ ਕੇਕ ਬਣਾ ਰਹੇ ਹਾਂ ਨਾ, ਪਾਣੀ ਦੇ ਅੰਦਰ ਆਪਾਂ ਨੇ ਪਾਣਾ, ਨਹੀਂ ਤਾਂ ਆਪਣੀ ਚਾਕਲੇਟ ਥੱਲੇ ਲੱਗ ਸਕਦੀ ਆ। ਤੇ ਹੁਣ ਚਲੋ ਆਪਾਂ ਨੇ ਆ ਪਹਿਲਾਂ ਇਹਦੇ ਅੰਦਰ ਦੁੱਧ ਕੱਢ ਕੇ ਰੱਖ ਲਿਆ। ਚਲੋ ਹੁਣ ਆਪਾਂ ਆਪਣਾ ਜਿਹੜਾ ਬੈਟਰ ਆ, ਇਹਦੇ ਅੰਦਰ ਹੁਣ ਆਪਾਂ ਦੁੱਧ ਪਾਉਂਦੇ ਆ ਪਹਿਲਾਂ ਆਪਾਂ। ਹਾਂਜੀ ਜੀ, ਹੁਣ ਆਪਾਂ ਨੇ ਗੈਸ ਇਧਰੋਂ ਦੀ ਬੰਦ ਕਰਤਾ। ਹੁਣ ਆਪਾਂ ਲਵਾਂਗੇ ਈਨੋ ਦਾ ਪੈਕਟ ਤੇ ਦੁੱਧ ਲਵਾਂਗੇ। ਹੁਣ ਆਪਾਂ ਸਭ ਨਾਲੋਂ ਪਹਿਲਾਂ ਬੈਟਰ ਦੇ ਅੰਦਰ ਥੋੜ੍ਹਾ ਜਿਹਾ ਦੁੱਧ ਪਾਵਾਂਗੇ, ਥੋੜ੍ਹਾ ਜਿਹਾ। ਜਦ ਤੱਕ ਨਾਨੀ ਜੀ ਈਨੋ ਕੱਟਣਗੇ, ਮੈਂ ਹਿਸਾਬ ਨਾਲ ਦੁੱਧ ਪਾਉਂਗੀ ਤੇ ਉਹਨੂੰ ਮਿਕਸ ਕਰੂੰਗੀ।
ਦੋਨਾਂ ਵਿੱਚੋਂ ਦੱਸਿਓ ਵੀ ਕਿਹਦਾ ਕੰਮ ਵਧੀਆ ਜੀ, ਕੌਣ ਵਧੀਆ ਕਰ ਰਿਹਾ, ਇਹ ਕਰਦੀ ਪਈ ਹੈ ਕਿ ਮੈਂ ਵਧੀਆ ਕਰਦੀ ਪਈ ਹਾਂ? ਠੀਕ ਹੈ ਜੀ।
ਹਾਂਜੀ, ਹੁਣ ਆਪਾਂ ਇਹਦੇ ਅੰਦਰ ਪਾਵਾਂਗੇ ਈਨੋ।
ਆ ਪਾਤਾ ਵਿੱਚ ਆਪਾਂ ਈਨੋ।
ਜ਼ਿਆਦਾ ਨਹੀਂ ਪਾਵਾਂਗੇ, ਥੋੜ੍ਹਾ ਜਿਹਾ ਹੀ ਪਾਵਾਂਗੇ।
ਹਾਂਜੀ, ਇਹਨੂੰ ਫਿਰ ਫਟਾਫਟ ਕਰ ਲੈਣਾ ਆਪਾਂ ਨੇ, ਜਾਂ ਮੈਂ ਕਰ ਦਵਾਂ?
ਨਹੀਂ ਤੁਹਾਨੂੰ ਪੁਆਇੰਟ ਕਰਨਾ ਚਾਹੀਦਾ ਹੈ ਨਾ। ਬਸ ਬਸ, ਥੋੜਾ ਦੁੱਧ ਪਾਓ ਬਸ। ਫਿਰ ਆਪਾਂ ਨੇ ਇਹਨੂੰ ਜ਼ਿਆਦਾ ਪਤਲਾ ਨਹੀਂ ਨਾ ਰੱਖਣਾ, ਫਿਰ ਆਪਣਾ ਕੇਕ ਵਧੀਆ ਨਹੀਂ ਬਣੂਗਾ।
ਇਹ ਜਾਣੀ ਆਪਾਂ ਘਰ ਦਿਲ ਕਰਦਾ ਖਾਣ ਨੂੰ, ਆਪਾਂ ਘਰ ਕੇਕ ਬਣਾ ਸਕਦੇ ਹਾਂ। ਬਿਸਕੁਟ ਲਿਆ ਕੇ ਕੋਕੋਨਟ, ਉਹਨਾਂ ਨੂੰ ਗ੍ਰਾਈਂਡਰ ਕਰਿਆ ਪਹਿਲਾਂ, ਗ੍ਰਾਈਂਡਰ ਕਰਕੇ ਫਿਰ ਵਿੱਚ ਥੋੜਾ ਦੁੱਧ ਪਾ ਲਿਆ, ਦੁੱਧ ਪਾ ਕੇ ਤੇ ਫਿਰ ਦੋ ਚਾਕਲੇਟਾਂ ਉਹਨਾਂ ਨੂੰ ਗਰਮ ਪਾਣੀ ਵਿੱਚ ਥੋੜੀਆਂ ਪਾਤੀਆਂ ਵੀ ਉਹ ਥੋੜੀਆਂ ਪਿਘਲ ਜਾਣ।
ਜੇ ਤੁਹਾਡੇ ਕੋਲ ਮੈਲਟ ਹੈਗੀਆਂ ਨੇ ਤਾਂ ਚੱਲੂਗਾ। ਤੇ ਇੱਧਰ ਹੁਣ ਮੈਂ ਤਿਆਰ ਕਰ ਲਿਆ, ਦੇਖੋ ਇਸ ਟਾਈਪ ਦਾ ਬਣ ਜੂਗਾ। ਹਾਂਜੀ, ਜੇ ਆਪਣੇ ਕੋਲ ਬਟਰ ਪੇਪਰ ਆ ਤਾਂ ਆਪਾਂ ਇਹਦੇ ਅੰਦਰ ਬਟਰ ਪੇਪਰ ਵੀ ਰੱਖ ਸਕਦੇ ਹਾਂ। ਆਪਾਂ ਨੂੰ ਜਿੱਦਾਂ ਦੀ ਵੀ ਸ਼ੇਪ ਚਾਹੀਦੀ ਆ, ਆਪਾਂ ਉਸ ਟਾਈਪ ਦਾ ਡੋਂਗਾ ਜਾਂ ਡੋਂਗਾ ਹੀ, ਕਿਉਂਕਿ ਫਿਰ ਜੇ ਆਪਾਂ ਪਲਾਸਟਿਕ ਦੀ ਚੀਜ਼ ਲਵਾਂਗੇ ਉਹ ਤਾਂ ਫਿਰ ਆਪਣੇ ਕੁੱਕਰ ਦੇ ਅੰਦਰ ਉਹ ਹੋ ਜੂਗੀ ਨਾ, ਜਲ ਸਕਦੀ ਆ। ਪਹਿਲਾਂ ਆਪਾਂ ਇੱਥੇ ਦੇਸੀ ਘਿਓ ਲੈ ਲਾਂਗੇ, ਜਿਨ੍ਹਾਂ ਦੇ ਕੋਲ ਬਟਰ ਪੇਪਰ ਨਹੀਂ ਹੈਗਾ। ਸਾਡੇ ਇੱਥੇ ਮਿਲਿਆ ਨਹੀਂ।
ਆਪਾਂ ਪਾ ਲਿਆ ਵਿੱਚ ਦੇਸੀ ਘਿਓ, ਠੀਕ ਆ ਜੀ। ਤੁਸੀਂ ਜਿਹੜਾ ਵੀ ਤੇਲ ਯੂਜ਼ ਕਰ ਸਕਦੇ ਆ, ਕੋਈ ਵੀ ਕਰ ਸਕਦੇ ਆ।
ਚਮਚ इसके ਅੰਦਰ ਰੱਖਣਾ, ਚਮਚ ਇਹਦੇ ਅੰਦਰ ਰੱਖਣਾ, ਸਾਈਡਾਂ ਤੇ ਵੀ ਲਗਾਉਣਾ ਪੈਣਾ, ਉਧਰੋਂ ਚਿਪਕ ਜੂਗਾ। ਸਾਈਡਾਂ ਤੇ ਵੀ ਆਪਾਂ ਨੇ ਜ਼ਰੂਰ ਲਗਾਉਣਾ ਵਾ ਬਟਰ ਪੇਪਰ ਵੀ, ਜਾਂ ਫਿਰ ਦੇਸੀ ਘਿਓ ਲੈ ਸਕਦੇ ਹਾਂ ਆਪਾਂ, ਨਹੀਂ ਹੋਰ ਕੀ ਲੈ ਸਕਦੇ ਹਾਂ, ਬਸ ਇੰਨੀ ਕੁ ਚੀਜ਼ ਲੈ ਸਕਦੇ ਹਾਂ।
ਹਾਂਜੀ, ਜਿਸ ਤਰ੍ਹਾਂ ਦਾ ਹੁੰਦਾ ਅਸੀਂ ਤੁਹਾਨੂੰ ਆਪਣਾ ਬਣਾ ਕੇ ਦਿਖਾਉਂਦੇ ਆ। ਇਹ ਦੇਸੀ ਕੇਕ ਆ ਜੀ।
ਤਾਂ ਹੀ ਅਸੀਂ ਇਹਨੂੰ ਦੇਸੀ ਘਿਓ ਦੇ ਅੰਦਰ ਬਣਾਇਆ।
ਦੇਸੀ ਘਿਓ ਦਾ ਤਾਂ ਹੀ ਬਣਿਆ, ਇਹਨੂੰ ਕਹਿੰਦੇ ਆ ਦੇਸੀ ਕੇਕ, ਪੰਜਾਬੀ ਕੇਕ। ਆ ਲਓ ਜੀ, ਆਪਾਂ ਹੁਣ ਬਣਾਉਂਦੇ ਆ ਪੰਜਾਬੀ ਕੇਕ ਦੇਸੀ। ਹੁਣ ਇਹਨੂੰ ਇਹਦੇ ਵਿੱਚ ਪਾ ਲੈਣਾ ਜੀ। ਲਿਆਓ, ਮੈਂ ਜਲਦੀ ਜਲਦੀ ਪਾ ਦਿੰਦੀ ਆ, ਤੁਸੀਂ ਛੋਟੇ ਬੱਚੇ ਆ, ਹਜੇ ਨਹੀਂ ਪੈਂਦਾ। ਆ ਜਾਓ ਸਰ, ਦਿਖਾਉਂਦੇ ਆ ਤੁਹਾਨੂੰ ਅੱਜ ਕੇਕ, ਨਾਲੇ ਖਵਾਉਣੇ ਵੀ ਆਪਾਂ, ਠੀਕ ਆ ਜੀ।
ਹਾਂਜੀ ਜੀ, ਹੁਣ ਆਪਾਂ ਨੇ ਇੱਧਰੋਂ ਕੁੱਕਰ ਰੱਖ ਲਿਆ, ਆਪਾਂ ਨੇ ਹੁਣ ਚਲਾਤਾ ਗੈਸ।
ਇਹ ਜਿਹੜਾ ਆਪਣਾ ਇਹ ਫਿਰ ਡੋਂਗੇ 'ਚ ਪਾਇਆ ਆਪਾਂ ਨੇ, ਰੱਖਤਾ ਵਿੱਚ, ਥੋੜੀ ਦੇਣੀ ਆਪਾਂ ਸਟੀਮ। ਇਹ ਕਰਤਾ ਆਪਾਂ।
ਹਾਂਜੀ ਜੀ, ਹੁਣ ਆਪਾਂ ਇੱਧਰੋਂ ਜਿਹੜੀ ਆਪਾਂ ਨੇ ਚਾਕਲੇਟਾਂ ਰੱਖੀਆਂ ਸੀਗੀਆਂ ਪਾਣੀ ਦੇ ਅੰਦਰ, ਉਹ ਰੁਕ ਜਾਓ, ਹੁਣ ਆਪਾਂ ਨਾ ਕਿਸੇ ਚੀਜ਼ ਦੇ ਨਾਲ ਕੱਢਾਂਗੇ, ਚਮਟਾ।
ਹਾਂਜੀ, ਆ ਲਓ। ਇਹਦੇ ਨਾਲ ਕੱਢਾਂਗੇ, ਗਰਮ ਆ ਜੀ।
ਕਿਉਂਕਿ ਪਾਣੀ ਆਪਣੇ ਜੇ ਹੱਥ ਤੇ ਚਲਾ ਗਿਆ, ਫਿਰ ਆਪਣੇ ਛਾਲੇ ਵੀ ਹੋ ਸਕਦੇ ਆ ਨਾ। ਆ ਦੇਖੋ, ਹੁਣ ਮੈਂ ਇਸ ਤਰ੍ਹਾਂ, ਮੈਨੂੰ ਕੋਈ ਛੋਟੀ ਜਿਹੀ ਪਲੇਟ ਮਿਲੂਗੀ?
ਇਹਨੂੰ ਮੈਂ ਪਹਿਲਾਂ ਚੰਗੀ ਤਰ੍ਹਾਂ ਵਿੱਚ ਹੀ ਨਿਚੋੜ ਲਿਆ। ਹੁਣ ਆਪਾਂ ਨੇ ਇਹਨੂੰ ਐਂ ਪਲੇਟ ਦੇ ਅੰਦਰ ਰੱਖ। ਹੁਣ ਇਹਨੂੰ ਆਪਾਂ ਥੋੜ੍ਹੀ ਦੇਰ ਲਈ ਠੰਡਾ ਹੋਣ ਦੇਵਾਂਗੇ ਤਾਂ ਕਿ ਜਿਹੜਾ ਇਹਦਾ ਪੈਕਟ ਆ ਨਾ, ਉਹ ਥੋੜ੍ਹਾ ਉਹ ਹੋ ਜੇ, ਮੀਨਸ ਠੰਡਾ ਹੋ ਜੇ। Because ਲਈ ਤਾਂ ਠੰਡਾ ਹੀ ਆ, ਕਿਉਂਕਿ ਅਸੀਂ ਥੋੜ੍ਹੀ ਦੇਰ ਲਈ ਰੱਖਤਾ ਸੀਗਾ ਨਾ, ਅਸੀਂ ਥੋੜ੍ਹੀ ਦੇਰ ਲਈ ਚਲਾਇਆ ਸੀਗਾ, ਉਨੀ ਕੁ ਦੇਰ ਲਈ ਚਲਾਉਣਾ ਵੀ ਹਾਂ ਆਪਣੀ ਚਾਕਲੇਟ ਮੈਲਟ ਹੋ ਜੇ।
ਬਾਕੀ ਦੱਸਿਓ ਨਾਨੀ ਦੋਹਤੀ ਦਾ ਕੇਕ ਕਿਸ ਤਰ੍ਹਾਂ ਦਾ ਲੱਗਿਆ। ਦੋਨੇ ਰਲ ਕੇ ਬਣਾ ਰਹੀਆਂ ਸੀ ਤੇ ਤੁਹਾਨੂੰ ਵਧੀਆ ਲੱਗਿਆ। ਖਾਣਾ ਤਾਂ ਸਾਨੂੰ ਪੈਣਾ, ਤੁਸੀਂ ਤਾਂ ਖਾ ਨਹੀਂ ਸਕਦੇ, ਮਜਬੂਰੀ ਹੈ ਤੁਹਾਡੀ ਜੀ। ਆਪਾਂ ਗੱਲਾਂ ਬਾਤਾਂ ਹੀ ਕਰ ਸਕਦੇ ਹਾਂ ਤੁਹਾਡੇ ਨਾਲ, ਭੈਣ ਭਾਈਆਂ ਨਾਲ। ਜੋ ਜੋ ਮੇਰੇ ਨਾਲ ਜੁੜੇ ਹੋਏ ਨੇ ਮੇਰੇ ਭੈਣ ਭਾਈ, ਪ੍ਰਮਾਤਮਾ ਉਹਨਾਂ ਨੂੰ ਵੀ ਤੰਦਰੁਸਤੀ ਰੱਖੇ। ਤੁਸੀਂ ਵੀ ਵਧੀਆ ਕੋਈ ਬਣਾ ਕੇ ਸਾਨੂੰ ਕੋਈ ਵਧੀਆ ਬਲੌਗ ਪਾ ਕੇ ਦਿਖਾਇਓ। ਤੁਸੀਂ ਵੀ ਕੇਕ ਇਸ ਤਰ੍ਹਾਂ ਦਾ ਬਣਾ ਕੇ ਦਿਖਾਇਓ ਜੇ ਤੁਹਾਨੂੰ ਵਧੀਆ ਲੱਗਿਆ। ਬਾਕੀ ਆ ਕੁੱਕਰ ਰੱਖਤਾ ਛੋਟੀ ਨੇ ਉੱਪਰ।
ਆਪਾਂ ਨੇ ਇਹਨੂੰ ਸਿਰਫ 2 ਮਿੰਟ ਹੀ ਰੱਖਣਾ। ਹਾਂਜੀ ਜੀ, ਹਾਂਜੀ ਜੀ, ਹੁਣ ਅਸੀਂ ਆਹ ਆਪਣਾ ਕੇਕ ਤਿਆਰ ਕਰ ਲਿਆ।
ਇਹਦੇ ਵਿੱਚ ਘਿਓ ਲਾਣਾ।
ਮੈਨੂੰ ਮਾੜਾ ਜਿਹਾ ਦਿਖਾ ਦਿਓ।
ਹਾਂਜੀ।
ਗਰਮ ਬਹੁਤ ਜ਼ਿਆਦਾ ਹੋ ਚੁੱਕਿਆ। ਆ ਦੇਖੋ, ਹੁਣ ਆਪਾਂ ਇਹਦੇ ਅੰਦਰ ਪਹਿਲਾਂ ਟੂਥਪਿਕ ਪਾ ਕੇ ਦੇਖ ਲਾਂ ਵੀ ਚੰਗੀ ਤਰ੍ਹਾਂ ਬਣ ਗਿਆ। ਹਾਂਜੀ, ਇਹ ਬਣ ਚੁੱਕਿਆ ਵਾ।
ਇਹਦੇ ਨੀਚੇ ਘਿਓ ਲਾਣਾ।
ਨਹੀਂ, ਕਿਉਂ ਨਹੀਂ।
ਤੇ ਇਹਨੂੰ ਫਿਰ ਕੀ ਆਪਾਂ ਕਰਨਾ ਹੈ?
ਢੇਰੀ ਕਰ।
ਇਹਨੂੰ ਕਰਨਾ ਢੇਰੀ। ਇਹ ਛੋਟੀ ਬੱਚੀ ਹੈ, ਇਹਦੇ ਕੋਲੋਂ ਨਹੀਂ ਹੋਣਾ, ਮੈਂ ਕੋਸ਼ਿਸ਼ ਕਰਦੀ ਹਾਂ। ਇਹਨੂੰ ਆਪਾਂ ਗੋਲ ਹੀ ਇਸ ਤਰ੍ਹਾਂ ਕਰਕੇ।
ਹਾਂਜੀ, ਜੇ ਕਿਸੇ ਨੇ ਇਹਦੇ ਅੰਦਰ ਸ਼ੂਗਰ ਪਾਣਾ, ਚੀਨੀ ਪਾ ਸਕਦਾ ਵਾ, ਤੇ because ਲਈ ਅਸੀਂ ਤਾਂ ਪਾਇਆ ਨਹੀਂ, ਕਿਉਂਕਿ ਸਾਡੇ ਤਾਂ ਕੋਕੋਨਟ ਵਾਲੇ ਬਿਸਕੁਟ ਸੀਗੇ, ਅਸੀਂ ਤਾਂ ਚਾਕਲੇਟ ਵਾਲਾ ਬਣਾ ਰਹੇ ਨਾ, ਫਿਰ ਚਾਕਲੇਟ ਹੋ ਗਈ, ਕੋਕੋਨਟ ਵਾਲੇ ਤਾਂ ਤੁਹਾਨੂੰ ਪਤਾ ਮਿੱਠੇ।